ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਿੱਚ ਬਹਿ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਰੋਕਣ ਵਾਸਤੇ ਸਾਰਾ ਪੰਜਾਬ ਅੱਜ ਇਕਜੁੱਟ ਹੋਇਆ ਨਜ਼ਰ ਆਉਂਦਾ ਹੈ। ਨਸ਼ਿਆਂ 'ਚ ਗਲਤਾਨ ਹੋਈ ਪੰਜਾਬ ਦੀ ਨਸਲ ਨੂੰ ਵੇਖਦਿਆਂ ਖਾਲਸਾ ਏਡ ਤੋਂ ਭਾਈ ਰਵੀ ਸਿੰਘ ਜੀ ਨੇ ਨਸ਼ਿਆਂ ਦੇ ਮੁੱਦੇ ਤੇ ਕੀ ਕਿਹਾ, ਆਓ ਵੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੀ ਵੀ ਗੱਲ ਅੱਜ ਕੱਲ੍ਹ ਚੱਲ ਰਹੀ ਆ ਡਰੱਗਸ ਦੀ, ਫੀਮ ਦੀ ਪੰਜਾਬ ਦੇ ਵਿੱਚ, ਉਹਦੇ ਥੋੜ੍ਹੇ ਜਿਹੇ ਵਿਚਾਰ ਸਾਂਝੇ ਕਰਨ ਲੱਗੇ ਮਾੜੇ ਜਿਹੇ ਤੁਹਾਡੇ ਨਾਲ, ਸੰਗਤ ਦੇ ਨਾਲ, ਕਿਉਂਕਿ ਇਹ ਜਿਹੜਾ ਕਦਮ ਚੱਕਣਾ ਬਹੁਤ ਔਖਾ ਆ। ਜੋ ਸਾਨੂੰ ਕਹਿੰਦੇ ਪਈ ਖਾਲਸਾ ਏਡ ਕੁਛ ਕਰੇ, ਮੈਨੂੰ ਮੈਸੇਜ ਆ ਜਾਂਦੇ ਪਈ Ravi Singh Khalsa aid ਕੁਛ ਕਰਨ। ਸਾਡਾ ਵੀ ਜੀਅ ਕਰਦਾ, ਸਾਡੇ ਮਨ 'ਚ ਵੀ ਦੁੱਖ ਆ ਵੀ ਅਸੀਂ ਸਾਰੀ ਜਿੱਦਾਂ ਦੁਨੀਆ ਬਦਲ ਲਈਏ, ਆਪਣਾ ਪੰਜਾਬ ਬਦਲ ਲਈਏ। ਅਤੇ ਜਿਹੜੇ ਸਾਡੇ ਨੌਜਵਾਨ ਬੜੇ ਮਾੜੇ ਵੀਡੀਓ ਆ ਰਹੇ ਆ। ਹੁਣ ਜਿਹੜੇ ਕੋਈ ਨੌਜਵਾਨ ਤੁਹਾਨੂੰ ਪਤਾ ਵੀ ਪੜ੍ਹਦੇ ਲਿਖਦੇ ਯੰਗ ਮੁੰਡੇ ਤੁਹਾਡੀ ਫੈਮਿਲੀ ਵਿੱਚ ਇਸ ਵੇਲੇ ਕਾਲਜ ਜਾਂਦੇ, ਸਕੂਲ ਜਾਂਦੇ, ਉਹਨੂੰ ਟੈਗ ਕਰੋ ਇਹਨਾਂ ਵੀਡੀਓ ਵਿੱਚ। ਸੋ ਉਹ ਵੀ ਇਹ ਸੋਚ ਵਿਚਾਰ ਸਾਡੇ ਨਾਲ ਕਰ ਸਕਦੇ ਆ। ਹੁਣ ਜੇ ਤੁਸੀਂ ਪੰਜਾਬ, ਸਪੈਸ਼ਲੀ ਪੰਜਾਬ ਜਾਂ ਪੰਜਾਬ ਦੇ ਵਿੱਚ ਬਾਹਰ ਆ, ਅਤੇ ਪੰਜਾਬ ਦੇ ਵਿੱਚ ਤੁਹਾਡੇ ਨੌਜਵਾਨ ਮੁੰਡੇ ਕੁੜੀਆਂ ਤੁਹਾਡੇ ਘਰ ਦੇ ਵਿੱਚ, ਉਹਨੂੰ ਟੈਗ ਕਰ ਦਿਓ ਇਹਨਾਂ ਵੀਡੀਓ ਵਿੱਚ, ਕਿਉਂਕਿ ਫਿਰ ਜ਼ਿਆਦਾ ਗੱਲ ਇਹ ਹੈ ਵੀ ਗੱਲ ਫੈਲਦੀ ਉਹਨਾਂ ਨੂੰ ਇਹ। ਫਿਰ ਜਿਹੜਾ ਵੀ ਗੱਲ ਅਸੀਂ ਆਪਣੀ ਸਾਂਝੀ ਕਰਦੇ ਹਾਂ, ਆਪਣੇ ਸ਼ੇਅਰ ਕਰਦੇ ਹਾਂ, ਉਹ ਫਿਰ ਗੱਲ ਉਹ ਨੌਜਵਾਨ ਪੀੜ੍ਹੀ ਨੂੰ ਪਹੁੰਚਦੀ ਆ ਜਿੱਥੇ ਲੋੜ ਆ। ਸੋ ਟੈਗ ਕਰੋ ਆਪਣੇ ਨੌਜਵਾਨ ਜਿਹੜੇ ਫੈਮਿਲੀ ਮੈਂਬਰ ਆ ਪੰਜਾਬ ਦੇ ਵਿੱਚ ਅਤੇ ਪਿੰਡ, ਸਪੈਸ਼ਲੀ ਪਿੰਡਾਂ ਵਿੱਚ, ਉਹ ਇੱਦਾਂ ਦੀ ਅਵੇਅਰਨੈਸ ਵੱਧ ਸਕੇ। ਸੋ ਮੇਨ ਪ੍ਰੋਬਲਮ ਕਈ ਵਾਰੀ ਜਦੋਂ ਅਸੀਂ ਦੁਨੀਆ ਦਾ ਕੋਈ ਤਜਰਬਾ ਦੇਖੀਏ, ਸਪੈਸ਼ਲੀ ਫੀਮ ਦਾ, ਸ਼ਰਾਬ ਦਾ, ਕਿਉਂਕਿ ਗੱਲਾਂ ਸ਼ਰਾਬ ਤੋਂ ਸ਼ੁਰੂ ਹੁੰਦੀਆਂ, ਫਿਰ ਹੈਵੀ ਜਿੱਦਾਂ ਪਈ ਕਈ ਕਹਿੰਦੇ ਵੀ ਫੀਮ ਥੋੜ੍ਹੀ ਖਾ ਲਓ, ਫਿਰ ਚਿੱਟਾ ਆ ਜਾਂਦਾ ਵਿੱਚ, ਜਿਹੜਾ ਹਾਰਡ ਸਟੱਫ, ਜਿਹੜਾ ਬਹੁਤ ਬਹੁਤ ਸਖਤ, ਜਿਹੜੀ ਸਖਤ ਜ਼ਹਿਰੀਲੀ ਚੀਜ਼ ਹੈ ਚਿੱਟੀ, ਜਿਹੜੀ ਵੀ ਚਿੱਟਾ ਕਹਿੰਦੇ ਹੈਰੋਇਨ। ਪ੍ਰੋਬਲਮ ਵਿੱਚ ਇਹ ਆਉਂਦੀ ਆ ਜਿਹੜੇ ਇਹ ਜਿਹੜੀ ਵੀ ਚਿੱਟਾ ਜਿਹੜਾ ਬਣਾਉਂਦੇ ਆ, ਇਹਦੇ ਵਿੱਚ ਕਈ ਵਾਰੀ ਜਿਹੜਾ ਇਹਨਾਂ ਬਣਾਉਟੀ ਸਟੱਫ ਪਾਉਂਦੇ ਵਿੱਚ, ਉਹਨਾਂ ਬਹੁਤ ਹੀ ਜਿੱਦਾਂ ਵੀ ਸਰੀਰ ਨੂੰ ਅਸਰ, ਮਾੜਾ ਅਸਰ ਹੁੰਦਾ, ਕਿਉਂਕਿ ਜਿਹੜੀ ਮੈਨੂਫੈਕਚਰ ਕਰਦੇ ਕੀਤੀ ਜਾਂਦੀ ਆ ਜਿਹੜੀ ਫੀਮ। ਅੱਜ ਕੱਲ੍ਹ ਇੱਥੇ ਬੱਚੇ ਹੈਗੇ ਯੂਕੇ ਵਿੱਚ, ਕਿਹਾ ਵੀ ਪਿਛਲੇ 10-15 ਸਾਲ ਐਕਸਟਸੀ ਇੱਕ ਡਰੱਗ ਬਹੁਤ ਚੱਲੀ ਆ, ਐਕਸਟਸੀ। ਉਹਦੇ ਵਿੱਚ ਲੋਕਾਂ ਨੇ ਕਈ ਆਪਣੇ ਜਿੱਦਾਂ ਵੀ ਕਹਿ ਲਓ ਫੈਕਟਰੀਆਂ ਘਰਾਂ 'ਚ ਬਣਾਉਣ ਲੱਗ ਪਏ, ਵਿੱਚ ਬਹੁਤ ਮਾੜੀ ਚੀਜ਼ ਪਾਤੀ, ਵਿੱਚ ਜ਼ਹਿਰੀਲੀਆਂ ਚੀਜ਼ਾਂ ਵੇਚਣ ਲਈ, ਨਫਾ ਲਾਉਣ, ਨਫਾ ਬਣਾਉਣ ਲਈ, ਹੋਰ ਕੀ ਨਫਾ ਬਟਾਉਣਾ।
ਤਾਂ ਕਿੰਨੇ ਬੱਚੇ ਇੱਥੇ ਇੰਗਲੈਂਡ ਦੇ ਵਿੱਚ ਇਹਨਾਂ ਮਰ ਗਏ ਉਹ ਇੱਕ ਗੋਲੀ ਖਾ ਕੇ, ਹੈਲਥੀ ਬੱਚੇ। ਕਿਉਂਕਿ ਜਿਹੜਾ ਕੋਈ ਸਾਡੇ ਨੌਜਵਾਨ ਕੁੜੀਆਂ ਮੁੰਡੇ ਸਾਡੇ ਵੀਡੀਓ ਦੇਖ ਰਹੇ ਪੰਜਾਬ ਦੇ ਵਿੱਚ, ਪਿੰਡਾਂ ਵਿੱਚ, ਉਹੀ ਮੇਰੀ ਫੇਰ ਬੇਨਤੀ ਹੈ, ਜੇ ਸਾਨੂੰ ਤੁਸੀਂ ਜੁਆਇਨ ਕੀਤਾ, ਜਿਹੜੇ ਪਿੰਡਾਂ ਵਿੱਚ ਪੰਜਾਬ ਦੇ ਤੁਹਾਡੇ ਕੋਈ ਫੈਮਿਲੀ ਮੈਂਬਰ ਜਿਹੜੇ ਫੇਸਬੁੱਕ 'ਤੇ ਆ, ਤੁਸੀਂ ਉਹਨਾਂ ਨੂੰ ਟੈਗ ਕਰੋ, ਜਿਹੜੇ ਯੰਗ ਨੌਜਵਾਨ ਪੀੜ੍ਹੀ ਆ, ਇੱਦਾਂ ਦੇ ਵੀਡੀਓ ਹੋਰ ਅਵੇਅਰਨੈਸ ਹੋਵੇ। ਸੋ ਜਿਹੜੀਆਂ ਡਰੱਗਸ ਹੁੰਦੀਆਂ, ਕਹਿ ਲਓ ਬਈ ਅਲਕੋਹਲ ਹੋ ਗਿਆ, ਸ਼ਰਾਬ ਹੋ ਗਈ, ਟੀਕੇ ਲਾਉਣੇ, ਫੀਮ ਹੋ ਗਈ, ਡੋਡੇ ਅਤੇ ਜਿਹੜਾ ਚਿੱਟਾ ਜਿਹਨੂੰ ਕਹਿੰਦੇ ਆ, ਇਹ ਚੀਜ਼ ਹੌਲੀ ਹੌਲੀ ਵੱਧ ਵੱਧ ਕੇ ਚਿੱਟੇ ਤੱਕ ਜਾਂਦੀ ਆ। ਇਹਦੇ ਵਿੱਚ ਜਿਹੜੀਆਂ ਭਈ ਮੈਨੂਫੈਕਚਰ ਕੀਤੀਆਂ ਜਾਂਦੀਆਂ ਜ਼ਹਿਰੀਲੀਆਂ ਚੀਜ਼ਾਂ ਜਿਹੜੀਆਂ ਵਿੱਚ ਚੀਜ਼ਾਂ ਵਿੱਚ ਪਾਈ ਜਾਂਦੇ ਆ, ਉਹਨਾਂ ਜਦੋਂ ਬਈ ਤੁਹਾਡੇ ਉਹ ਸਰੀਰ 'ਚ ਜਾਂਦੀ ਆ ਚੀਜ਼, ਫੀਮ ਜਿਹੜੀ ਬਣਾਉਟੀ ਬਣਾਈ ਜਾਂਦੇ ਆ ਸਪੈਸ਼ਲੀ, ਉਹਨਾਂ ਇੱਕਦਮ ਅਸਰ ਹੁੰਦਾ। ਦੂਜੀ ਜਿਹੜੀਆਂ ਪਿਓਰ ਜਿਹੜੇ ਕਹਿ ਲਓ ਹੈਰੋਇਨ ਆ ਜਾਂ ਚਿੱਟੇ, ਉਹਨਾਂ ਅਸਰ ਹੁੰਦਾ, ਬਿਲਕੁਲ ਮਾੜਾ ਅਸਰ ਹੁੰਦਾ। ਪਰ ਇਹ ਜਿਹੜੀਆਂ ਬਣਾਉਟੀ ਬਣਾਉਂਦੇ, ਉਹਨਾਂ ਇੱਕਦਮ ਉਹ ਪਤਾ ਨਹੀਂ ਵਿੱਚ ਕੀ ਪਾ ਤੇ ਇੱਕਦਮ ਹੀ ਉਹਦੇ ਵਿੱਚ ਬੰਦਾ ਜਾਂ ਇੱਕਦਮ ਮਰ ਜਾਂਦਾ ਅਤੇ ਜਾਂ ਓਵਰਡੋਸ ਹੋ ਜਾਂਦਾ ਜਾਂ ਦਿਲ ਹਟ ਜਾਂਦਾ ਚੱਲਣੋਂ। ਸੋ ਗੱਲ ਇੱਥੇ ਆਉਂਦੀ ਆ, ਅਸੀਂ ਨਸ਼ਿਆਂ ਤੋਂ ਦੂਰ ਕਿੱਦਾਂ ਰੱਖਣਾ ਆਪਣੀ ਪੀੜ੍ਹੀ ਨੂੰ, ਅਸੀਂ ਐਜੂਕੇਟ ਕਿੱਦਾਂ ਕਰਨਾ, ਅਵੇਅਰਨੈਸ ਕਿੱਦਾਂ ਕਰਨਾ। ਸੋ ਇਹ ਬਹੁਤ ਹੀ ਲੰਮਾ ਚੌੜਾ ਕੰਮ ਆ, ਕਿਉਂਕਿ ਸਾਨੂੰ ਪਤਾ ਭਈ ਵੇਚਣ ਵਾਲੇ ਵੀ ਆਪਣੇ ਆ, ਖਰੀਦਣ ਵਾਲੇ ਵੀ ਆਪਣੇ ਆ। ਜਿਹੜੇ ਭਈ ਨਸ਼ੇ ਆ, ਉਹ ਕਿਸੇ ਧਰਮ ਦੇ ਖਿਲਾਫ ਨਹੀਂ, ਨਾ ਉਹ ਧਰਮ ਦੇ ਦੇਖ ਕੇ ਪਿੱਛੇ ਹਟਦੇ ਆ। ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਪੰਜਾਬ ਦੇ ਵਿੱਚ ਇਹ ਸਾਰਿਆਂ ਨੂੰ ਟਾਰਗੇਟ ਕਰਦੇ ਆ। ਸੋ ਸਾਨੂੰ ਪੰਜਾਬੀਆਂ ਨੂੰ ਇਸ ਵੇਲੇ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਕਿਉਂਕਿ ਅਸੀਂ, ਅਫਸੋਸ ਦੀ ਗੱਲ ਆ, ਅਸੀਂ ਪੰਜਾਬ ਦੇ ਪਾਣੀਆਂ 'ਤੇ, ਪੰਜਾਬ ਦੇ ਮਸਲਿਆਂ 'ਤੇ ਇਕੱਠੇ ਨਹੀਂ ਹੋਏ। ਸਾਨੂੰ ਜਦੋਂ ਸਿੱਖ ਮੂਹਰੇ ਕੋਈ ਪਾਣੀ ਦੀ ਗੱਲ ਕਰਦਾ ਜਾਂ ਖੇਤੀਬਾੜੀ ਦੀ, ਸਾਨੂੰ ਅੱਤਵਾਦ ਕਿਹਾ ਗਿਆ। ਹੁਣ ਦੇਖੋ ਅਸੀਂ ਕਿੱਥੇ ਪਹੁੰਚ ਗਏ ਹਾਂ। ਸੋ ਸਾਨੂੰ ਆਹ ਜਿਹੜੀ ਫੀਮ ਆ, ਸਾਡੀ ਨੌਜਵਾਨ ਪੀੜ੍ਹੀ ਨੂੰ ਖਾ ਰਹੇ ਆ, ਬਰਬਾਦ ਕਰ ਰਹੇ ਪੀੜ੍ਹੀ ਨੂੰ, ਮਾਰ ਰਹੇ ਆ ਬੁਰੀ ਤਰ੍ਹਾਂ। ਮਾਵਾਂ ਆਪਣੇ 17, 18, 19 ਸਾਲ ਦੇ ਮੁੰਡਿਆਂ ਦੀਆਂ ਲਾਸ਼ਾਂ ਨੂੰ ਦਾਗ ਦੇ ਰਹੇ ਆ। ਇਹ ਸਾਰੇ ਧਰਮ ਨੂੰ ਇਫੈਕਟ ਹੋ ਰਹੀ ਆ, ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ। ਇਹਦਾ ਜੇ ਸਾਹਮਣਾ ਕਰਨਾ, ਅਸੀਂ ਸਾਰਿਆਂ ਨੇ ਇਕੱਠੇ ਕਰ ਸਕਦੇ ਹਾਂ, ਅਸੀਂ ਇਕੱਲੇ ਨਹੀਂ ਕਰ ਸਕਦੇ। ਸੋ ਦੂਜੇ ਪਾਸੇ ਆ ਜਾਂਦੀ ਆ, ਜਿਹੜੇ ਤੁਸੀਂ ਨੌਜਵਾਨ ਜੇ ਕੋਈ ਸਾਡੇ ਵੀਡੀਓ ਦੇਖਦੇ ਆ, ਜੇ ਕੋਈ ਪੰਜਾਬ ਪਿੰਡਾਂ 'ਚ ਇਸ ਵੇਲੇ ਤੁਸੀਂ ਇਹਦਾ ਮਾੜੇ ਕੰਮਾਂ 'ਚ ਪਾਏ ਹੋ ਆ, ਜਿਹੜੀ ਸੂਈ ਤੁਸੀਂ ਆਪਣੇ ਲਾਉਂਦੇ ਆ, ਜਿਹੜੀ ਸੂਈ ਨਾਲ ਟੀਕਾ ਲਾਉਂਦੇ ਆ, ਫਿਰ ਉਹ ਸੂਈ ਤੇ ਆਪਣੇ ਕਿਸੇ ਦੋਸਤ ਨੂੰ ਦੇ ਦਿੰਦੇ ਆ, ਉਹ ਆਪਣੇ ਕਿਸੇ ਹੋਰ ਦੋਸਤ ਨੂੰ ਦੇ ਦਿੰਦਾ। ਪੰਜ ਛੇ ਬੰਦੇ ਇੱਕ ਸੂਈ ਨੂੰ ਯੂਜ਼ ਕਰਦੇ, ਵਰਤਦੇ ਆ। ਉਹ ਸੂਈ ਨਾਲ ਫਿਰ ਉਹਦੇ ਵਿੱਚ ਜਿਹੜੀਆਂ ਬੰਦੇ ਦੂਜੀਆਂ ਬਿਮਾਰੀਆਂ ਆ, ਏਡਜ਼ ਹੋਵੇ, HIV ਹੋਵੇ, ਹੈਪੇਟਾਈਟਸ ਹੋਵੇ, ਉਹ ਫਿਰ ਤੁਹਾਨੂੰ ਜਿਹੜੇ ਬੰਦੇ ਉਹ ਨੀਡਲ ਜਿਹੜੀ ਸੂਈ ਯੂਜ਼ ਕਰ ਵਰਤਦੇ ਆ, ਉਹ ਬਿਮਾਰੀਆਂ ਫਿਰ ਉਹ ਇੱਕ ਬੰਦੇ ਤੋਂ ਪੰਜ ਬੰਦੇ ਨੂੰ ਫੈਲ ਜਾਂਦੀਆਂ। ਫਿਰ ਜਦ ਤੁਸੀਂ ਘਰ ਜਾਂਦੇ ਆ, ਤੁਹਾਡੇ ਬੱਚੇ, ਤੁਹਾਡੇ ਘਰ ਵਾਲੇ ਨੂੰ ਉਹ ਬਿਮਾਰੀ ਲੱਗ ਜਾਂਦੀ ਆ। ਸੋ ਜਦੋਂ ਅਸੀਂ ਪਿੰਡਾਂ 'ਚ ਜਾਈਦਾ, ਅਸੀਂ ਕਹੀਦਾ ਵੀ ਆਹ ਕੀ ਹੋਇਆ ਭਾਈ ਨੂੰ, ਕੀ ਹੋਇਆ ਨਿੱਕੇ ਨੂੰ, ਵੀ ਬਿਮਾਰ ਪਿਆ ਆ, ਦੇਖੋ ਬਿਲਕੁਲ ਸੁੱਕ ਗਿਆ ਬਿਮਾਰੀ ਨਾਲ ਤੇ ਕੀ ਹੋਇਆ, ਭਾਰ ਕਿੱਦਾਂ ਘਟ ਗਿਆ। ਸਾਨੂੰ ਪਤਾ ਏਡਜ਼ ਆ ਜਾਂ HIV ਆ, ਪਰ ਪਰਿਵਾਰ ਉਹ ਖੁੱਲ੍ਹੀ ਗੱਲ ਨਹੀਂ ਕਰਦੇ, ਡਰਦੇ ਆ ਕਿ ਸਮਾਜਿਕ ਤੌਰ 'ਤੇ ਇਹ ਕਹਿ ਨਹੀਂ ਸਕਦੇ ਵੀ ਸਾਡੇ ਮੁੰਡੇ ਨੂੰ ਏਡਜ਼ ਹੋਈ ਆ। ਏਡਜ਼ ਇੱਕ ਹੁੰਦੀ ਹੈ ਇਹ ਜਿਹੜੀ ਵੀ ਉਹੀ ਗੱਲ ਆ ਵੀ ਜਿਹੜੀ ਸੂਈ ਅਸੀਂ ਯੂਜ਼ ਕਰਦੇ ਮੁੰਡੇ ਨੌਜਵਾਨ ਅੱਜ ਕੱਲ੍ਹ, ਇੱਕ ਸੂਈ ਪੰਜ ਬੰਦੇ ਯੂਜ਼ ਕਰਦੇ, ਵਰਤਦੇ ਆ ਫੀਮ ਲਈ, ਟੀਕਾ ਲਾਉਣ ਲਈ। ਪੰਜਾਂ ਬੰਦਿਆਂ ਨੂੰ ਇੱਕ ਬੰਦੇ ਦੀ ਬਿਮਾਰੀ ਹੋਵੇ, ਉਹਨੂੰ ਬੰਦੇ ਨੂੰ ਏਡਜ਼ ਹੋਵੇ, HIV ਹੋਵੇ, ਹੈਪੇਟਾਈਟਿਸ ਕਿਆ, ਉਹ ਫਿਰ ਜਿੱਦਾਂ ਤੁਹਾਨੂੰ ਪਹਿਲਾਂ ਕਿਹਾ, ਉਹ ਬੰਦੇ ਨੂੰ ਪੰਜ ਬੰਦਿਆਂ ਨੂੰ ਫੈਲ ਜਾਂਦੀ ਆ। ਸੋ ਜਿਹੜੇ ਸਾਡੇ ਐਸੇ ਨੌਜਵਾਨ ਤੁਸੀਂ ਸ਼ੇਅਰ ਕਰਦੇ ਸਾਡੇ ਵੀਡੀਓ, ਜਿਹਦੇ ਤੱਕ ਗੱਲ ਪਹੁੰਚਦੀ ਆ, ਇਹ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਇਹ ਜਿਹੜੇ ਵੀਡੀਓ ਆ, ਕਿਉਂਕਿ ਤੁਹਾਨੂੰ ਬਸ ਫੀਮ ਸ਼ਰਾਬਾਂ ਵਿੱਚ ਫਸ ਕੇ, ਸਪੈਸ਼ਲੀ ਜਿਹੜੇ ਪਈ ਸਾਡੇ ਨੌਜਵਾਨ ਆ ਪੰਜਾਬ ਦੇ ਵਿੱਚ, ਉਹਨਾਂ ਨੂੰ ਫਾਇਦਾ ਕੁਛ ਨਹੀਂ ਹੋਣਾ ਅਤੇ ਸਾਡਾ ਨੁਕਸਾਨ ਪਰਿਵਾਰਾਂ ਦਾ ਕਿੰਨਾ ਹੋ ਰਿਹਾ ਆ। ਸਾਡੇ ਦੇਖਿਆ ਮੈਂ ਵੀਡੀਓ, ਜਿਹੜੇ ਕੱਲ੍ਹ ਇੱਕ ਵੀਡੀਓ ਦੇਖਿਆ ਮੈਂ, ਮੈਨੂੰ ਕਿਸੇ ਨੇ ਟੈਗ ਕੀਤਾ ਸੀਗਾ, ਉਹਦੇ ਵਿੱਚ ਦੋ ਆਪਣੇ ਨੌਜਵਾਨ ਮੁੰਡੇ ਇੱਥੇ ਕਿਤੇ ਮੇਰੇ ਖਿਆਲ ਸਿਵਿਆਂ ਦੇ ਵਿੱਚ ਕਿਤੇ ਪਿੰਡ ਦੇ ਵਿੱਚ, ਉਹ ਬੰਦਾ ਲੰਮਾ ਪਿਆ ਟੀਕਾ ਲਾ ਕੇ, ਉਹਨੂੰ ਕੁਛ ਪਤਾ ਨਹੀਂ ਗਾ, ਦੂਜਾ ਉਹਦਾ ਫਰੈਂਡ ਜਾਂ ਦੋਸਤ ਜਾਂ ਭਰਾ ਚੱਕ ਰਿਹਾ ਉਹਨੂੰ, ਉਹ ਕਦੀ ਇੱਧਰ ਡਿੱਗਦਾ, ਕਦੀ ਇੱਧਰ ਡਿੱਗਦਾ, ਉੱਧਰ ਅੰਮ੍ਰਿਤ ਛਕਿਆ, ਕਹਿੰਦੇ ਕਿਰਪਾਨ ਜਾਂ ਸਾਨੂੰ ਬਦਨਾਮ ਕਰਨ ਨੂੰ ਲਾਇਆ ਜਾਂ ਅਸਲੀਅਤ, ਪਰ ਸਾਨੂੰ ਪਤਾ ਫੀਮ ਅਸਲੀਅਤ ਆ। ਪਰ ਅਸੀਂ ਕਦੀ ਹਾਰ ਨਹੀਂ ਮੰਗੀ, ਹਾਰ ਨਹੀਂ ਮੰਨੀ, ਹਰ ਮੈਦਾਨ ਫਤਿਹ, ਹਰ ਵਾਰੀ ਅਸੀਂ ਇਹ ਕਹਿੰਦੇ ਵੀ ਹਰ ਮੈਦਾਨ ਫਤਿਹ। ਸੋ ਪੰਜਾਬ ਫੀਮ ਨੂੰ ਹਾਲੇ ਤੱਕ ਅਸੀਂ ਕੰਟਰੋਲ ਕਰ ਸਕਦੇ ਹਾਂ, ਆਪਣੇ ਪਰਿਵਾਰਾਂ ਨੂੰ, ਆਪਣੇ ਪਿੰਡਾਂ ਨੂੰ। ਭਈ ਜਿਹੜੇ ਬੰਦੇ ਆਪਣੇ ਕਹਿ ਲਓ ਭਈ ਰੋਲ ਸਾਡੇ ਮੀਡੀਆ ਆ, ਪੰਜਾਬੀ ਮੀਡੀਆ ਆ ਅਤੇ ਪੰਜਾਬੀ ਸਿੰਗਰਸ ਆ, ਇਹਨਾਂ ਦਾ ਬਹੁਤ ਵੱਡਾ ਰੋਲ ਆ, ਕਿਉਂਕਿ ਇਹ ਰੋਲ ਮਾਡਲ ਆ ਜਿਹੜੇ ਪੰਜਾਬੀ ਸਿੰਗਰਸ ਆ। ਅਤੇ ਜਿਹੜੇ ਪੰਜਾਬੀ ਮੀਡੀਆ ਆ, ਵੱਡੇ ਵੱਡੇ ਚੈਨਲ ਆ, ਅਸੀਂ ਉਹਨਾਂ ਵੀ ਅਪਰੋਚ ਕਰਾਂਗੇ। ਅਸੀਂ ਪਰਸਨਲੀ ਆਪਣੇ ਸਿੰਗਰਸ ਨੂੰ ਵੀ ਅਪਰੋਚ ਕਰਾਂਗੇ, ਜਿਹੜੇ ਸਿੰਗਰ ਅਸੀਂ ਸਮਝਦੇ ਵੀ ਸਾਡੀ ਗੱਲ ਸੁਣਨਗੇ। ਕਈ ਸਿੰਗਰ ਹੈਗੇ ਆ, ਉਹ ਸਾਨੂੰ ਆਪਣੀ ਪਿੱਠ ਦਿਖਾਉਂਦੇ ਆ, ਕਈ ਸਿੰਗਰ ਹੈਗੇ ਬੜੇ ਚੰਗੇ ਆ, ਕਈ ਸਿੰਗਰ ਬਹੁਤ ਪ੍ਰਸਿੱਧ ਆ, ਉਹ ਤੁਹਾਨੂੰ ਦੇਖ ਕੇ ਦੂਜੇ ਪਾਸੇ ਮੂੰਹ ਮੋੜ ਲੈਂਦੇ ਆ। ਪਰ ਕੋਈ ਨਹੀਂ, ਅਸੀਂ ਅਪਰੋਚ ਕਰਾਂਗੇ ਸਿੰਗਰ ਨੂੰ maybe next 2-3 months personally approach ਕਰਾਂਗੇ, ਈਮੇਲ ਕਰਾਂਗੇ, ਮੈਸੇਜ ਕਰਾਂਗੇ, ਆਪਣੇ ਸਾਡੇ ਜਿਹੜੇ ਪੰਜਾਬ ਦੀ ਟੀਮ ਹੈ ਮਿਲ ਕੇ ਆਵਾਂਗੇ ਉਹਨਾਂ ਨੂੰ, ਉਹਨਾਂ ਦੇ ਏਜੰਟਸ ਨੂੰ, ਵੀ ਸਾਡਾ ਇਹੀ ਮੈਸੇਜ ਆ, ਅਸੀਂ ਇਹ ਅਵੇਅਰਨੈਸ ਵਧਾਉਣੀ ਪਿੰਡਾਂ ਵਿੱਚ। ਜੇ ਸਾਡਾ ਸਾਥ ਦਓਗੇ ਵਧੀਆ, ਜੇ ਨਹੀਂ ਦਿੱਤਾ ਸਾਥ ਅਸੀਂ ਲਿਸਟ ਕਰ ਦੇਵਾਂਗੇ ਆਹ ਸਿੰਗਰ ਨੇ ਸਾਨੂੰ ਨਾ ਕਰ ਦਿੱਤੀ ਆ। ਜਿਹੜੀ ਪੰਜਾਬੀ ਮਾਂ ਬੋਲੀ ਤੋਂ ਗਾਣੇ ਗਾ ਕੇ ਪੈਸੇ ਬਟਾਉਂਦੇ ਆ, ਉਹਦੇ ਪਿੰਡਾਂ ਦੇ ਵਿੱਚ ਅੱਜ ਸਿੰਗਰਸ ਨੂੰ ਲੋੜ ਆ ਵੀ ਤੁਸੀਂ ਆਪਣਾ ਟਾਈਮ, ਸਮਾਂ, ਤੁਹਾਨੂੰ ਪੈਸੇ ਨਹੀਂ ਕੋਈ ਤੁਹਾਡੇ ਕੋਲ ਵੀ ਮੰਗਦਾ, ਨਾ ਅਸੀਂ ਮੰਗਦੇ ਨਾ ਕੋਈ ਹੋਰ ਮੰਗਦਾ। ਆਪਣੇ ਪੰਜਾਬ ਦੇ ਜਿਹੜੇ ਭਈ ਮਾੜੀ ਜਿਹੀ ਜਿਹੜੀ ਫੀਮ ਨੂੰ ਜਿਹੜੀ ਇੰਨੀ ਕਾਮਨ ਹੋ ਗਈ ਨੱਥ ਪਾਈਏ, ਕਿਉਂਕਿ ਅੱਜ ਕੱਲ੍ਹ ਇੰਨੇ ਮੈਸੇਜ ਆ ਰਹੇ ਪਿੰਡਾਂ ਤੋਂ ਵੀ ਅਸੀਂ ਆਹ ਕਰ ਰਹੇ। ਕਈ ਬੰਦਿਆਂ ਨੂੰ ਵਿਸ਼ਵਾਸ ਨਹੀਂ ਗਾ, ਯਕੀਨ ਨਹੀਂ ਗਾ। ਕਈ ਜਿਹੜੇ ਭਈ ਐਂਟੀ ਜਿਹੜੇ ਭਈ ਡੀ ਐਡਿਕਸ਼ਨ ਸੈਂਟਰ ਖੋਲ੍ਹੇ ਹੋ ਆ, ਸੋ ਉਹ ਵੀ ਅਸੀਂ ਉਹਨਾਂ ਨੂੰ ਵੀ ਅਪਰੋਚ ਕਰਾਂਗੇ, ਬੈਸਟ ਪਾਲਿਸੀ ਕੀ ਹੋਊਗੀ, ਕਿੱਦਾਂ ਕਿੱਦਾਂ ਅਸੀਂ ਕੰਮ ਕਰ ਸਕਦੇ। ਪਰ ਇਹਦੇ ਵਿੱਚ ਰੋਲ ਸਾਡੇ ਸਿੰਗਰਸ ਦਾ ਹੈਗਾ ਵੱਡਾ, ਇਹਦੇ ਵਿੱਚ ਸਾਡੇ ਪੰਜਾਬੀ ਮੀਡੀਆ ਦਾ ਅਤੇ ਪੰਜਾਬੀ ਫਿਲਮ ਮੇਕਰਸ ਦਾ।
ਸੋ ਅਸੀਂ ਕਿੰਨਾ ਚਿਰ ਦੇਖਦੇ ਰਹੇ ਵੀ ਮਜ਼ਾਕ, ਜਦੋਂ ਕੋਈ ਪੰਜਾਬੀ ਡਰਾਮਾ ਬਣਾਉਂਦੇ ਆ, ਵਿੱਚ ਕੋਈ ਨਾ ਕੋਈ ਅਮਲੀ ਦਿਖਾ ਦਿੰਦੇ ਆ। ਉਹ ਜਿਹੜਾ ਅਮਲੀ ਦਾ ਮਜ਼ਾਕ ਵਜਾਉਣਾ, ਜਿਹੜਾ ਭਈ ਫਿਲਮ ਦਾ ਰੋਲ ਕਰਨਾ, ਭਈ ਦੇਖੋ ਆਹ ਪਿੰਡਾਂ ਦਾ ਹਾਲ ਆ। ਸਾਡਾ ਵੀ ਮਜ਼ਾਕ ਬਣਾਇਆ ਗਿਆ ਸਾਡੇ ਉੱਥੇ ਪੰਜਾਬ ਦਾ। ਅਤੇ ਸਾਨੂੰ ਬਾਹਰੋਂ ਕਿਸੇ ਚੱਕਣਾ ਨਹੀਂ ਗਾ ਕਿਸੇ ਸਰਕਾਰ ਨੇ, ਇਹ ਮੇਰਾ ਮਤਲਬ ਆ। ਜਿਹੜੀ ਸੰਗਤ ਬਾਹਰ ਆ, ਉਹ ਚੱਕ ਸਕਦੀ ਆ। ਹੁਣ ਅਸੀਂ ਮੀਟਿੰਗਾਂ ਸਾਡੀਆਂ ਚੱਲ ਰਹੀਆਂ ਅਤੇ ਅਮਰਪ੍ਰੀਤ ਸਿੰਘ ਪੰਜਾਬ ਦੇ ਵਿੱਚ, ਗੁਰਪ੍ਰੀਤ ਸਿੰਘ, ਅਸੀਂ ਕੁਛ ਲੀਡ ਕਰਨਾ ਚਾਹੁੰਦੇ ਹਾਂ ਪ੍ਰੋਜੈਕਟ। ਪਹਿਲਾਂ ਮਾੜਾ ਜਿਹਾ ਮਾਡਲ ਬਣਾ ਕੇ। ਅਸੀਂ ਇਹ ਨਹੀਂ ਵਾਅਦਾ ਕਰਦੇ ਪਈ ਅਸੀਂ ਸਾਰਾ ਪੰਜਾਬ ਇੱਕ ਸਾਲ ਦੇ ਵਿੱਚ, 2 ਸਾਲ ਦੇ ਵਿੱਚ ਸਫਾਈ ਕਰ ਦੇਣੀ। ਆਪਣਾ ਮੈਂ ਦੂਜੇ ਪਾਸੇ ਕੰਮ ਛੱਡ ਕੇ ਅਗਲੇ 12 ਕੁ ਮਹੀਨੇ ਅਸੀਂ ਧਿਆਨ ਦੇਣਾ ਇੱਧਰ ਪੰਜਾਬ ਦੇ ਥੋੜ੍ਹਾ ਜਿਹਾ। ਪਰ ਜਿਹੜੇ ਪੋਲੀਟੀਸ਼ਨ ਆ, ਬਹੁਤ ਚੰਗੇ ਪੋਲੀਟੀਸ਼ਨ ਹੈਗੇ ਆ ਸਾਡੇ ਵਿੱਚ, ਜਿਹੜੇ ਵੀ ਆਵਾਜ਼ ਉਠਾ ਰਹੇ ਆ। ਸਾਡੇ ਵਿੱਚ ਥੋੜ੍ਹੇ ਜਿਹੇ ਦੋ ਤਿੰਨ ਮੁਖੀ ਵੀ ਹੈਗੇ ਜਿਹੜੇ ਆਵਾਜ਼ ਉਠਾ ਰਹੇ ਆ, ਪਰ ਇਹ ਆਵਾਜ਼ ਥੋੜ੍ਹੇ ਉਠਾ ਰਹੇ, ਜਿਹੜੇ ਮੇਨ ਸੀਨੀਅਰ ਪੋਲੀਟੀਸ਼ਨ ਆ ਦਿੱਲੀ ਲੈਵਲ 'ਤੇ, ਉਹ ਬਹੁਤ ਘੱਟ ਉਠਾ ਰਹੇ ਆ। ਸੋ ਸਾਨੂੰ ਦੇਖ ਸਮਝ ਕੇ ਵੋਟ ਪਾਉਣੀ ਪੈਣੀ ਆ। ਅਗਲੀ ਵਾਰੀ ਤੁਸੀਂ ਵੋਟਾਂ ਪਾਉਣੀਆਂ ਜਦੋਂ, ਉਹ ਬੰਦੇ ਨੂੰ ਵੋਟਾਂ ਪਾਓ ਜਿਹੜਾ ਭਾਈ ਤੁਹਾਡਾ ਕੋਈ ਭਲਾ ਕਰ ਰਿਹਾ, ਤੁਹਾਡੀ ਕੌਮ ਦਾ, ਤੁਹਾਡੇ ਪੰਜਾਬ ਦਾ, ਤੁਹਾਡੀ ਅਗਲੀ ਪੀੜ੍ਹੀ ਦਾ। ਸੋ ਇਕੱਲੀ ਰਿਸਪੋਂਸੀਬਿਲਟੀ, ਅਸੀਂ ਤਾਂ ਇੱਕ ਨਿੱਕੇ ਗਰੁੱਪ ਆ। ਇਹ ਐਕਚੁਅਲੀ ਹੈਗੀ ਆ ਗੌਰਮੈਂਟ ਲੈਵਲ 'ਤੇ ਆ ਗੱਲ ਜਿਹੜੀ ਹੈਗੀ ਫੀਮਾ ਦੀ, ਕਿਉਂਕਿ ਬਹੁਤ ਵੱਡੀ ਹਾਈ ਲੈਵਲ 'ਤੇ ਇਹ ਲਹਿਰ ਚੱਲਣੀ ਚਾਹੀਦੀ ਆ, ਪਰ ਚੱਲ ਨਹੀਂ ਰਹੀ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਕੋਈ ਪੋਲੀਟੀਸ਼ਨ ਪੰਜਾਬ ਦੇ ਵਿੱਚ ਹਮਦਰਦੀ ਆ, ਤੇ ਤੁਸੀਂ ਬਿਲਕੁਲ ਮੂਹਰੇ ਆਓ, ਆਪਣੀ ਆਵਾਜ਼ ਉਠਾਓ, ਆਪਣੇ ਕੰਟੈਕਟ ਯੂਜ਼ ਕਰੋ। ਜਿਹੜੀ ਵੀ ਪੁਲਿਸ ਆ ਪੰਜਾਬ ਦੇ ਵਿੱਚ, ਵੱਡੇ ਵੱਡੇ ਅਫਸਰ ਆ, ਉਹਨੂੰ ਸਪੈਸ਼ਲ ਟ੍ਰੇਨਿੰਗ ਦੇਵੋ। ਜਿਹੜੀ ਕਰਪਸ਼ਨ ਚੱਲ ਰਹੀ ਆ, ਉਹ ਕਿੱਦਾਂ ਅਸੀਂ ਦੂਜੇ ਪਾਸੇ ਮੋੜ ਸਕਦੇ ਹਾਂ, ਕਿਉਂਕਿ ਜਿਹੜਾ ਕੋਈ ਅਫੀਮ ਲਿਆਉਂਦਾ, ਹੁਣ ਪਾਕਿਸਤਾਨ ਤੋਂ ਪਹਿਲਾਂ ਹਥਿਆਰ ਆਉਂਦੇ ਸੀਗੇ, ਸੋ ਉਹ ਰੋਕ ਦਿੱਤੇ, ਸਾਰਾ ਬੰਦ ਕਰ ਦਿੱਤਾ। ਉਹ ਕਹਿੰਦੀ ਗੌਰਮੈਂਟ ਕਹਿੰਦੀ ਅੱਤਵਾਦੀ ਨੂੰ ਹਥਿਆਰ ਜਾਂਦੇ ਆ, ਪਰ ਅਫੀਮ ਆਈ ਜਾਂਦੀ ਆ। ਫਿਰ ਅਫੀਮ ਦਾ ਵੀ ਨਫਾ ਕਿਸੇ ਨੂੰ ਮਿਲਦਾ ਹੀ ਆ ਉੱਪਰ, ਸਾਡੇ ਕੋਈ ਵੱਡੇ ਵੱਡੇ ਜਾਂ ਕੋਈ ਅਫਸਰ ਹੋਵੇ ਜਾਂ ਕੋਈ ਜਿਹੜੇ ਕਰਪਟ ਦੇ ਤੌਰ 'ਤੇ ਹੋਵੇ, ਵੱਡੇ ਵੱਡੇ ਲੈਵਲ 'ਤੇ ਪੋਲੀਟੀਸ਼ਨ। ਸੋ ਅਸੀਂ ਤਾਂ ਇਹ ਕਹਿੰਦੇ ਵੀ ਇੱਕ ਇੱਕ ਪਿੰਡ ਚੱਕੀਏ। ਜੇ ਤੁਹਾਡੇ ਪਿੰਡ 'ਚ ਜ਼ਿਆਦਾ ਮੁਸ਼ਕਲ ਆ ਅਤੇ ਤੁਸੀਂ ਕੁਛ ਕਰਨਾ ਚਾਹੁੰਦੇ ਆ, ਪਿੰਡ ਵਾਲੇ ਜਿਹੜੇ ਬਾਹਰ ਆ, ਅਮਰੀਕਾ, canada, ਆਸਟ੍ਰੇਲੀਆ, ਤੁਸੀਂ ਵੀ ਆਪਣਾ ਫਿਰ ਫੰਡ ਰੇਜ਼ਿੰਗ ਕਰ ਲਓ। ਅਸੀਂ ਤੁਹਾਨੂੰ ਆਈਡੀਆ ਦੇ ਸਕਦੇ, ਸਾਨੂੰ ਪੈਸੇ ਦੇਣ ਦੀ ਲੋੜ ਹੀ ਨਹੀਂ ਗੀ। ਸੋ ਅਸੀਂ ਆਈਡੀਆ ਕੱਢ ਰਹੇ ਹਾਂ, ਇਸ ਵੇਲੇ ਸੋਚ ਰਹੇ ਹਾਂ ਭਈ ਬੈਸਟ ਵੇ, ਭਈ ਕਿਹੜਾ ਅਗਲਾ ਕਦਮ ਚੰਗੀ ਤਰ੍ਹਾਂ ਸੋਚ ਸਮਝ ਕੇ ਚੱਕ ਸਕਦੇ ਅਸੀਂ। ਕੋਈ ਵਾਅਦਾ ਨਹੀਂ ਕਰ ਰਹੇ, ਸਾਨੂੰ ਕੋਈ ਪੈਸੇ ਦੇਣ ਦੀ ਲੋੜ ਨਹੀਂ ਪਈ ਤਾਂ ਆਹ ਲਓ ਜੀ ਪੈਸੇ ਅਤੇ ਅਫੀਮ ਹਟਾ ਲਓ।
ਹਾਲੇ ਤੱਕ ਅਸੀਂ ਅਪੀਲ ਨਹੀਂ ਕੀਤੀ ਕਿਸੇ ਚੀਜ਼ ਦੀ, ਅਤੇ ਸਾਨੂੰ ਘੜੀ ਘੜੀ ਨਾ ਕਿਸੇ ਚੀਜ਼ ਦੀ ਅਪੀਲ ਕਰਦੇ ਵੀ ਆਹ ਦੇਵੋ ਪੈਸੇ, ਆਹ ਪੈਸੇ ਦੇਵੋ। ਇਹ ਪੈਸੇ ਤੋਂ ਮਾੜੀ ਜਿਹੀ ਉੱਪਰ ਹੈ। ਜਦੋਂ ਅਸੀਂ ਪ੍ਰੋਗਰਾਮ ਕਰਾਂਗੇ, ਜਿਹੜਾ ਪ੍ਰੋਗਰਾਮ ਕਾਮਯਾਬ ਹੋਣ ਲੱਗਾ, ਜਿਹੜਾ ਪ੍ਰੋਗਰਾਮ ਅਸੀਂ ਤਜਰਬਾ ਦੁਨੀਆ ਸਿੱਖਿਆ, ਫਿਰ ਅਸੀਂ ਫੰਡ ਰੇਜ਼ਿੰਗ ਪੇਜ ਕੱਢਾਂਗੇ ਪੇਜ। ਪਰ ਇਹ ਕੰਮ ਸਾਰਿਆਂ ਨੂੰ ਇਕੱਠੇ ਹੋ ਕੇ ਕਰਨਾ ਪੈਣਾ। ਇੱਕ ਕਹਿ ਲਓ ਵੀ ਜਥੇਬੰਦੀ ਦਾ ਨੀਗਾ। ਅਸੀਂ ਬੜੇ ਕਿਸਮਤ ਵਾਲੇ ਹਾਂ, ਪੰਜਾਬ ਦੇ ਵਿੱਚ ਖਾਲਸਾ ਦੀ ਟੀਮ ਦੇ ਨਾਲ ਬਹੁਤ ਨਿੱਕੇ ਨਿੱਕੇ ਗਰੁੱਪ ਪੰਜਾਬ ਦੇ ਵਿੱਚ ਜੁੜੇ ਹੋ ਆ, ਦਿੱਲੀ ਵੀ ਜੁੜੇ ਹੋ, ਪੰਜਾਬ ਵੀ ਜੁੜੇ ਹੋ, ਹਰਿਆਣਾ ਵੀ ਜੁੜੇ ਹੋ। ਉਹ ਗਰੁੱਪ ਜਿਹੜੇ ਸਾਨੂੰ ਜਾਣਦੇ, ਅਸੀਂ ਉਹਨਾਂ ਨੂੰ ਫੰਡਿੰਗ ਦੇਣੀ ਆ, ਉਹਦਾ ਵੀ ਗ੍ਰਾਂਟਸ ਦੇਵਾਂਗੇ ਅਗਲੇ 3-4 ਮਹੀਨੇ ਵਿੱਚ ਸੋਚ ਸਮਝ ਕੇ ਵੀ ਜਿਹੜਾ ਕੰਮ ਉਹ ਕਰ ਰਹੇ ਆ, ਕੋਈ ਖੂਨ ਦਾ ਹੋਵੇ, ਵੀ ਖੂਨ ਦੇਣਾ ਹਸਪੀਟਲ ਨੂੰ, ਐਂਟੀ ਡਰੱਗਸ, ਐਂਟੀ ਫੀਮ ਦਾ ਹੋਵੇ, ਫੀਮ ਦੇ ਖਿਲਾਫ ਹੋਵੇ, ਸ਼ਰਾਬ ਦੇ ਖਿਲਾਫ ਹੋਵੇ, ਜਿਹੜਾ ਲੋਕ ਭਲਾਈ ਦੇ ਪੇਜ ਲਈ ਉਹ ਪ੍ਰੋਜੈਕਟ ਕਰ ਰਹੇ ਨਿੱਕੇ ਨਿੱਕੇ ਗਰੁੱਪ, ਕਿਉਂਕਿ ਨਿੱਕੇ ਨਿੱਕੇ ਗਰੁੱਪ ਪੰਜਾਬ ਜਿਹੜੇ ਮਰਜ਼ੀ ਦੇਸ਼ਾਂ 'ਚ ਜਾਓ, ਅਸੀਂ ਕਿੰਨੇ ਦੇਸ਼ ਘੁੰਮੇ ਆ, ਜਿਹੜੇ ਨਿੱਕੇ ਨਿੱਕੇ ਗਰੁੱਪ ਹੁੰਦੇ ਦੇਸ਼ਾਂ ਦੇ ਵਿੱਚ, ਸੇਵਾਦਾਰਾਂ ਦੇ ਗਰੁੱਪ ਹੁੰਦੇ, ਉਹਨਾਂ ਦੇ ਦਿਲ ਬਹੁਤ ਵੱਡੇ ਹੁੰਦੇ, ਉਹ ਸੇਵਾ ਕਰਨ ਨੂੰ ਬਿਲਕੁਲ ਤਿਆਰ ਬਰ ਤਿਆਰ ਹੁੰਦੇ, ਪਰ ਉਹਨਾਂ ਕੋਲ ਫੰਡਿੰਗ ਨਹੀਂ ਹੁੰਦੀ। ਉਹ ਫੰਡਿੰਗ ਅਸੀਂ ਪੰਜਾਬ ਨਿੱਕੇ ਨਿੱਕੇ ਗਰੁੱਪਾਂ ਜਿਹੜੇ ਸਾਨੂੰ ਖਾਲਸਾ ਏਡ ਦੇ ਨਾਲ ਆ, ਜਿਹੜੇ ਸਾਨੂੰ 2-3 ਸਾਲ ਜੁੜੇ ਹੋ ਆ, ਅਸੀਂ ਉਹਨਾਂ ਨੂੰ ਫੰਡਿੰਗ ਗ੍ਰਾਂਟਸ ਵੀ ਦੇਵਾਂਗੇ ਜਿਹੜੇ ਰਜਿਸਟਰਡ ਆ, ਜਿਹੜੇ ਸਾਡੀ ਜਾਣ ਪਛਾਣ ਵਿੱਚ ਆ। ਵੀ ਜਿਹੜਾ ਕੰਮ ਕਰਦੇ ਪੰਜਾਬ ਕਰੀ ਜਾਓ, ਅਸੀਂ ਤੁਹਾਨੂੰ ਫੰਡਿੰਗ ਦੇਵਾਂਗੇ। ਤੁਹਾਡੇ ਕੋਲ ਪਿਆਰ ਆ, ਤੁਹਾਡੇ ਕੋਲ ਸੇਵਾ ਦੀ ਭਾਵਨਾ ਆ ਅਤੇ ਤੁਹਾਡੇ ਕੋਲ ਚੰਗਾ ਸਪੋਰਟ ਆ, ਤੁਸੀਂ ਹੋਰ ਡਟ ਕੇ ਕਰੋ ਮੂਹਰੇ। ਕਿਉਂਕਿ ਕਈ ਵਾਰੀ ਜਿਹੜੇ ਗਰੁੱਪ 'ਚ ਤੁਹਾਨੂੰ ਕਿਹਾ, ਜਿੱਦਾਂ ਦੁਨੀਆ 'ਤੇ ਜਾਂਦੇ ਹਾਂ ਅਸੀਂ, ਸਾਰਾ ਕੁਛ ਹੈਗਾ ਪਰ ਫੰਡਿੰਗ ਨਹੀਂ ਹੁੰਦੀ ਉਹਨਾਂ ਕੋਲ। ਸੋ ਅਸੀਂ ਇਹ ਸਾਰਾ ਕਰਾਂਗੇ, ਪਰ ਸੋਚ ਸਮਝ ਕੇ ਕਦਮ ਚੱਕਣਾ। ਪਰ ਜਿਹੜੇ ਵੀ ਫੀਮ ਅਤੇ ਡਰੱਗਸ ਦੀ ਗੱਲ ਆ, ਇਹ ਸ਼ੇਅਰਡ ਰਿਸਪੋਂਸੀਬਿਲਿਟੀ ਕਹਿੰਦੇ ਗੋਰੇ, ਸ਼ੇਅਰਡ ਰਿਸਪੋਂਸੀਬਿਲਿਟੀ, ਸਾਰਿਆਂ ਦੀ ਜ਼ਿੰਮੇਵਾਰੀ ਆ ਇਹ, ਇਕੱਲੇ ਇੱਕ ਬੰਦੇ ਦੀ, ਇੱਕ ਗਰੁੱਪ ਦੀ ਨਹੀਂ ਗੀ। ਹੁਣ ਅਸੀਂ ਜਿੱਦਾਂ ਅਫਗਾਨਿਸਤਾਨ ਦੇ ਵਿੱਚ ਹੋਇਆ, ਸਾਨੂੰ ਕਹਿੰਦੇ ਖਾਲਸਾ ਏਡ ਕੁਛ ਕਰੋ, ਕੁਛ ਪਹੁੰਚੋ, ਕੁਛ ਕਰੋ ਜਾ ਕੇ। ਅਸੀਂ ਖਾਲਸਾ ਏਡ ਅਫਗਾਨਿਸਤਾਨ ਦੀ ਜਿਹੜੀ ਸਿੱਖ ਕਮਿਊਨਿਟੀ ਲੰਡਨ 'ਚ 20,000 ਕਮਿਊਨਿਟੀ ਸਾਊਥ ਵਿੱਚ ਆ, ਉਹਨਾਂ ਰੋਜ਼ ਮੇਰੀ ਗੱਲ ਚੱਲਦੀ ਆ। ਉੱਥੇ ਲੰਗਰ ਦੀ ਲੋੜ ਨਹੀਂ, ਉੱਥੇ ਕੋਈ ਹੋਰ ਚੀਜ਼ ਲੋੜ ਨਹੀਂ, ਉਹ ਚਾਹੁੰਦੇ ਆ ਸੇਫਟੀ ਜਾਣ ਦੀ ਬਾਹਰ, ਆਪਣੇ ਸਿੱਖ ਦੇ ਬਾਹਰ ਸੇਫਲੀ ਦੂਜੇ ਦੇਸ਼ਾਂ ਜਾਣ, ਉੱਥੋਂ ਬਚਣ। ਇਹ ਨਹੀਂ ਮਤਲਬ ਵੀ ਘੜੀ ਘੜੀ ਅਪੀਲ ਕਰਨੀ ਆ ਜਾਂ ਕੋਈ ਅਸੀਂ ਹੁਣ ਫੀਮ ਦੀ ਗੱਲ ਚੱਕੀ ਆ ਵੀ ਦੇਖੋ ਜੀ ਅਸੀਂ ਫੀਮ ਦੀ ਗੱਲ, ਸਾਨੂੰ ਪੈਸੇ ਦਿਓ, ਨਹੀਂ। ਮੇਰਾ ਇਹੀ ਇੱਕ ਤੁਹਾਨੂੰ ਬੇਨਤੀ ਆ, ਇਹ ਜਿਹੜੇ ਪੋਸਟ ਆ ਆਪਣੇ ਪਿੰਡਾਂ ਦੇ ਵਿੱਚ ਤੁਹਾਡੇ ਜਿਹੜੇ ਰਿਸ਼ਤੇਦਾਰ ਰਹਿੰਦੇ ਆ, ਫੇਸਬੁੱਕ 'ਤੇ ਆ, ਨੌਜਵਾਨ ਕੁੜੀਆਂ ਮੁੰਡੇ ਸਪੈਸ਼ਲੀ, ਉਹਨੂੰ ਟੈਗ ਕਰੋ, ਸ਼ੇਅਰ ਕਰੋ, ਕਿਉਂਕਿ ਜਿਹੜੀ ਅਵੇਅਰਨੈਸ ਹੁੰਦੀ ਆ ਉਹ ਤੁਹਾਡੇ ਕੋਲ ਹੋਣੀ। ਸੋਸ਼ਲ ਮੀਡੀਆ ਇੰਨੀ ਪਾਵਰਫੁਲ ਚੀਜ਼ ਆ, ਅਸੀਂ ਜਿਹੜੀ ਫੇਕ ਨਿਊਜ਼ ਆ, ਜਿਹੜੀ ਗਲਤ ਨਿਊਜ਼ ਆ, ਇੱਕਦਮ ਫੈਲਾ ਦਿੰਦੇ ਆ।
ਪਰ ਜੇ ਕਿਸੇ ਨੂੰ ਕੁੱਟ ਕੁਟਾਪਾ ਹੋ ਗਿਆ, ਉਹ ਵੀ ਇੱਕਦਮ ਫੈਲਾ ਦਿੰਦੇ ਗੱਲ। ਜਦੋਂ ਇੱਦਾਂ ਦੇ ਵੀਡੀਓ ਪਾਉਂਦੇ ਆ, ਉਹ ਫਿਰ ਸ਼ੇਅਰ ਹੁੰਦੇ, ਪਰ ਇੰਨੇ ਨਹੀਂ ਸ਼ੇਅਰ ਹੁੰਦੇ ਜਿਹੜੀ ਨੈਗੇਟਿਵ ਨਿਊਜ਼ ਸ਼ੇਅਰ ਹੁੰਦੀ ਆ। ਹੁਣ ਜੇ ਰਵੀ ਸਿੰਘ ਬੈਠਾ ਤੇ ਮੈਂ ਟੀਕਾ ਲਾ ਲਿਆ ਅੱਜ ਇੱਥੇ ਅਫੀਮ ਦਾ, ਬਸ ਇਹ ਸਾਰੇ ਪਾਸੇ ਦੁਨੀਆ ਪਹੁੰਚ ਜਾਣਾ ਵੀਡੀਓ। ਤਾਂ ਜਦੋਂ ਮੈਂ ਕਹਿੰਦਾ ਟੀਕਾ ਨਾ ਲਾਓ ਤੇ ਸ਼ੇਅਰ ਕਰੋ ਵੀਡੀਓ ਪਈ ਕੀ ਸਾਡੇ ਉੱਪਰ ਇਫੈਕਟਸ ਅਸਰ ਹੁੰਦਾ ਆ ਅਫੀਮਾਂ ਦਾ, ਨੌਜਵਾਨ ਪਿੱਛੇ ਹਟਣ ਅਫੀਮਾਂ ਤੋਂ, ਉਹ ਵੀਡੀਓ ਚਲੋ 500 ਹੋ ਗਏ, 600 ਸ਼ੇਅਰ ਹੋ ਗਏ। ਤੇ ਜੇ ਮੈਂ ਟੀਕਾ ਲਾ ਲਿਆ ਅੱਜ, ਉਹੀ ਵੀਡੀਓ 50,000 ਸ਼ੇਅਰ ਹੋ ਗਏ। ਸੋ ਇਹਦਾ ਮਤਲਬ ਆ ਤੁਸੀਂ ਸੋਚ ਸਮਝ ਕੇ ਆਪਣੀ ਵੀ ਜ਼ਿੰਮੇਵਾਰੀ ਸਮਝੋ, ਸਾਡੀ ਜ਼ਿੰਮੇਵਾਰੀ ਹੈਗੀ ਆ, ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ, ਅਸੀਂ ਇਕੱਠਿਆਂ ਦੀ ਜ਼ਿੰਮੇਵਾਰੀ ਆ। ਔਖਾ ਬਹੁਤ ਸਮਾਂ ਪੰਜਾਬ 'ਚ ਇਸ ਵੇਲੇ, ਤਾਂ ਹੀ ਮੈਂ ਸਾਰੇ ਧਰਮਾਂ ਨੂੰ ਅਪੀਲ ਕਰ ਰਿਹਾ, ਮੁਸਲਮਾਨਾਂ ਨੂੰ, ਹਿੰਦੂਆਂ ਨੂੰ, ਸਿੱਖਾਂ ਨੂੰ, ਈਸਾਈਆਂ ਨੂੰ। ਇਹ ਜਿਹੜੀ ਅਫੀਮ ਆ ਸਾਰਿਆਂ ਨੂੰ ਟਾਰਗੇਟ ਕਰ ਰਹੀ। ਜਿਹੜੇ ਅਫੀਮ ਵੇਚਦੇ ਆ ਉਹ ਕਿਸੇ ਦਾ ਧਰਮ ਨਹੀਂ ਦੇਖਦੇ, ਉਹ ਨਫਾ ਦੇਖਦੇ ਆ। ਸਾਨੂੰ ਇੱਕ ਇਕੱਠ ਹੋਣਾ ਪੈਣਾ, ਜਿਹੜਾ ਇਕੱਠ ਸਾਡੇ ਨਹੀਂ ਹੋ ਸਕਿਆ, ਕਿਉਂਕਿ ਜਦੋਂ ਸਿੱਖ ਕੋਈ ਗੱਲ ਕਰਦਾ ਉਹਨੂੰ ਅੱਤਵਾਦੀ ਜਾਂ ਖਾਲਿਸਤਾਨੀ ਅੱਤਵਾਦੀ ਕਹਿ ਕੇ ਚੁੱਪ ਕਰਕੇ ਬਿਠਾ ਦਿੰਦੇ। ਤਾਂ ਹੀ ਸਾਡਾ ਪਾਣੀ ਦਾ ਸੱਤਿਆਨਾਸ਼ ਹੋ ਰਿਹਾ ਉੱਥੇ ਪੰਜਾਬ 'ਚ, ਤਾਂ ਹੀ ਸਾਡੇ ਕਿਸਾਨਾਂ ਦਾ ਸੱਤਿਆਨਾਸ਼ ਹੋ ਰਿਹਾ। ਅਸੀਂ ਇੱਕ ਮੁੱਠ ਨਹੀਂ ਹੋਏ, ਅਸੀਂ ਉਹਦੇ ਇੰਨੇ ਗੰਦੀਆਂ ਗੇਮਾਂ 'ਚ ਪੈ ਗਏ ਹਾਂ, ਇੱਕ ਦੂਜੇ ਨੂੰ ਦੇਖ ਕੇ ਬਰਦਾਸ਼ਤ ਨਹੀਂ ਕਰਦੇ, ਪਰ ਹੈ ਸਾਰੇ ਪੰਜਾਬੀ। ਜਿਹੜੀ ਅਫੀਮ ਹੈ ਅੱਜ ਤੁਹਾਨੂੰ ਸਾਰਿਆਂ ਨੂੰ ਹਮਲਾ ਤੁਹਾਡੇ ਉੱਪਰ ਕੀਤਾ ਅਫੀਮ ਨੇ। ਸੋ ਮੇਰੀ ਇਹ ਅਪੀਲ ਆ, ਜੇ ਸਾਨੂੰ ਕੋਈ ਗੱਲ ਕਰਨੀ ਚਾਹੁੰਦੇ ਇਹਦੇ ਬਾਰੇ, info@khalsaaid.org, info@khalsaaid.org ਜਾਂ ਖਾਲਸਾ ਏਡ ਵੈਬਸਾਈਟ ਚਲ ਜਾਓ, ਉੱਥੇ ਕੰਟੈਕਟ ਲਿਖਿਆ, ਕੰਟੈਕਟ ਅਸ, www.khalsaaid.org ਜਾਂ ਗੂਗਲ 'ਤੇ ਪਾ ਦਿਓ ਖਾਲਸਾ ਏਡ, ਉੱਥੇ ਆ ਜਾਂਦੀ ਆ ਸਾਡੀ ਵੈਬਸਾਈਟ, ਕੰਟੈਕਟ ਅਸ ਡਿਟੇਲ ਆ ਜਾਂਦੀ, ਸਾਨੂੰ ਕੰਟੈਕਟ ਕਰੋ। ਜੇ ਤੁਹਾਡੇ ਪਿੰਡ 'ਚ ਕੋਈ ਲੋੜ ਆ, ਤੁਹਾਡੇ ਕੋਈ ਪਿੰਡ 'ਚ ਕੋਈ ਤੁਸੀਂ ਪ੍ਰੋਗਰਾਮ ਚਲਾ ਰਹੇ ਆ ਜਿਹੜੇ ਸਪੋਰਟ ਚਾਹੀਦੀ ਆ, ਫਿਰ ਅਸੀਂ ਜਾ ਕੇ ਸਾਰਾ ਦੇਖਾਂਗੇ। ਅਸੀਂ ਇੱਕਦਮ ਨਹੀਂ ਜਾ ਸਕਦੇ ਇਸ ਵੇਲੇ, ਕਿਉਂਕਿ ਜੇ ਸਾਨੂੰ ਕਿੰਨੀਆਂ ਇਸ ਵੇਲੇ ਰਿਕੁਐਸਟਾਂ ਆ ਰਹੀਆਂ, ਸਾਡੀਆਂ ਟੀਮਾਂ ਜਾ ਕੇ ਜ਼ਰੂਰ ਚੈੱਕ ਕਰੂਗੀਆਂ ਕੀ ਹੋ ਰਿਹਾ। ਅਸੀਂ ਕਿਸੇ ਨੂੰ ਇਹਨੇ ਵੀ ਜਾ ਕੇ ਪੈਸਾ ਸਿੱਟ ਦੇਣਾ ਵੀ ਗ੍ਰਾਂਟਾਂ ਦਿੰਦੇ ਆ, ਲਓ ਜੀ ਪੈਸਾ ਤੇ ਮੌਜਾਂ ਕਰੋ, ਉਹ ਵੀ ਅਸੀਂ ਸਾਰਾ ਕੰਟਰੋਲ ਕਰਨਾ, ਕਿਉਂਕਿ ਸਾਰੇ ਤੋਂ ਚੀਜ਼ ਮਾੜੀ ਆ, ਜਦੋਂ ਪੈਸੇ ਸਿੱਟ ਦਿੰਦੇ ਆ ਉਹ ਕੰਟਰੋਲ ਨਹੀਂ ਹੁੰਦਾ, ਉਹਦਾ ਕੋਈ ਪੁੱਛਗਿੱਛ ਨਹੀਂ ਕਿੱਥੇ ਗਏ ਪੈਸੇ, ਫਿਰ ਇਹਨਾਂ ਫਿਰ ਹੋਰ ਭਈ ਬਹੁਤ ਮੁਸ਼ਕਲਾਂ ਸਾਨੂੰ ਫਿਰ ਸਾਹਮਣੇ ਆਉਂਦੀਆਂ। ਸੋ ਇਹਦਾ ਬਹੁਤ ਹੀ ਅਸੀਂ ਸੋਚ ਸਮਝ ਕੇ ਕਰਨਾ। ਜੇ ਸਾਡਾ ਕੋਈ ਤੁਸੀਂ ਸੇਵਾ ਕਰਨੀ ਆ, ਜਿਹੜੇ ਵੀ ਗ੍ਰਾਂਟ ਦੇਣੀ ਆ, ਉਹ ਸਾਡੀ ਖਾਲਸੇ ਦੀ ਕੰਡੀਸ਼ਨ ਹੋਣੀ ਆ, ਕਿੱਦਾਂ ਖਰਚਣਾ ਉਹ, ਕਿੱਦਾਂ ਤੁਹਾਨੂੰ ਦੇਣਾ ਉਹ ਗ੍ਰਾਂਟ। ਇਹ ਨਹੀਂ ਵੀ ਤੁਹਾਨੂੰ ਅਸੀਂ ਬੰਡਲ ਪੈਸੇ ਭਰ ਕੇ ਦੇ ਦੇਣੇ ਆ। ਸੋ ਸੋਚ ਸਮਝ ਕੇ ਤੁਸੀਂ ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ, ਕੋਈ ਕੁਐਸਚਨ ਪੁੱਛਣਾ ਚਾਹੁੰਦੇ, ਸਵਾਲ ਪੁੱਛਣਾ ਚਾਹੁੰਦੇ, info@khalsaaid.org। But ਉਹੀ ਗੱਲ ਆ ਜਾਂਦੀ ਵਿੱਚ ਘੜੀ ਘੜੀ, ਜਿਹੜੀ ਅਫੀਮ ਆ, ਅਫੀਮ ਨੇ ਅੱਜ ਕੱਲ੍ਹ ਤਾਂ ਮੇਰਾ ਖਿਆਲ ਮੈਂ ਜਿਹੜੇ ਵੀਡੀਓ ਦੇਖ ਕੇ ਬਹੁਤ ਅਪਸੈਟ ਹੁੰਦਾ ਮਨ, ਬਹੁਤ ਰੋਣਾ ਆਉਂਦਾ ਦੇਖ ਕੇ ਬਈ ਜਿਹੜੇ ਸਿੰਘ ਦੇਖੋ ਜੰਗਲਾਂ ਚੋਂ ਅਸੀਂ ਬਚ ਕੇ ਨਿਕਲੇ ਹਾਂ ਵੈਰੀਆਂ ਤੋਂ, ਰਾਜੇ ਬਣੇ ਜੰਗਲਾਂ ਚੋਂ ਨਿਕਲ ਕੇ, ਇੰਨਾ ਸਾਰੇ ਦੇ ਉੱਪਰ ਕਾਬਲ ਤੱਕ ਸਾਡਾ ਰਾਜ ਸੀਗਾ।
ਅੱਜ ਸਾਨੂੰ ਟੀਕਿਆਂ ਨੇ ਖਾ ਲਿਆ, ਤਾਂ ਹੀ ਅਸੀਂ ਇੱਧਰ ਮੂੰਹ ਕਰਨ ਲੱਗੇ ਹਾਂ। ਸਾਨੂੰ ਦੁੱਖ ਆ ਪੰਜਾਬ ਦਾ, ਪਰ ਇਹ ਪੈਸੇ ਦੀ ਗੱਲ ਨਹੀਂ ਇਹਦੇ ਵਿੱਚ, ਇਹਦੀ ਗੱਲ ਹੈਗੀ ਆ ਇਕੱਠਿਆਂ ਦੀ ਜ਼ਿੰਮੇਵਾਰੀ। ਸੋ info@khalsaaid.org ਤੁਸੀਂ ਜੁਆਇਨ ਕਰੋ ਅਤੇ ਮੈਨੂੰ ਕੰਟੈਕਟ ਕਰੋ ਜੇ ਕੋਈ ਤੁਹਾਨੂੰ ਕੋਈ ਕੁਐਸਚਨ, ਸਵਾਲ ਜਵਾਬ ਆ, ਅਸੀਂ ਕੋਸ਼ਿਸ਼ ਕਰਾਂਗੇ। ਜਿਹੜੇ ਇਸ ਵੇਲੇ ਸੇਵਾ ਕਰ ਰਹੇ ਆਪਣੇ ਪਿੰਡਾਂ ਦੇ ਵਿੱਚ ਅਫੀਮ ਦੇ ਖਿਲਾਫ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਨੂੰ ਪਤਾ ਬਹੁਤ ਔਖਾ, ਕਈ ਵਾਰ ਤੁਹਾਨੂੰ ਧਮਕੀਆਂ ਵੀ ਆਉਂਦੀਆਂ ਜਿਹੜੇ ਅਫੀਮ ਵੇਚਦੇ ਆ। ਸੋ ਸਾਡਾ ਬਹੁਤ ਧੰਨਵਾਦ, ਪਰ ਅਸੀਂ ਹੁਣ ਕੋਸ਼ਿਸ਼ ਕਰਦੇ ਹਾਂ ਮਾੜਾ ਜਿਹਾ ਇੱਧਰ ਮਾੜਾ ਕਦਮ ਚੱਕਦੇ ਹਾਂ, ਪਰ ਅਸੀਂ ਕੋਈ ਵਾਅਦਾ ਨਹੀਂ ਕਰ ਰਹੇ। ਇਹ ਨਾ ਸਮਝਿਓ ਕਿ ਅਸੀਂ ਕਹਿੰਦੇ ਪਏ ਅਸੀਂ ਆਹ ਕਰ ਦੇਣਾ, ਉਹ ਕਰ ਦੇਣਾ। ਅਸੀਂ ਮਾੜਾ ਜਿਹਾ ਇੱਧਰ ਧਿਆਨ ਜ਼ਿਆਦਾ ਦੇ ਰਹੇ ਹੁਣ ਅਤੇ ਅਸੀਂ ਜੋ ਕਰ ਸਕਦੇ ਹਾਂ ਇਕੱਠੇ ਕਰਾਂਗੇ ਅਤੇ ਤੁਹਾਨੂੰ ਅਸੀਂ ਆਪਣੇ ਪ੍ਰੋਗਰਾਮ ਸਟੈਪ ਬਾਏ ਸਟੈਪ ਦੱਸੀ ਜਾਵਾਂਗੇ। ਸੋ ਸਾਡੇ ਵੱਲੋਂ ਤੁਹਾਡਾ ਬਹੁਤ ਧੰਨਵਾਦ। ਪਲੀਜ਼ ਜਿਹੜੇ ਤੁਹਾਡੇ ਨੌਜਵਾਨ ਕੁੜੀਆਂ ਮੁੰਡੇ ਤੁਹਾਡੇ ਫੇਸਬੁੱਕ 'ਤੇ ਪੰਜਾਬ ਦੇ ਵਿੱਚ ਆ, ਉਹਨੂੰ ਤੁਸੀਂ ਟੈਗ ਕਰੋ ਇੱਦਾਂ ਦੇ ਵੀਡੀਓ ਵਿੱਚ। ਪਰ ਇਹ ਨਹੀਂ ਪਈ ਜਿਹੜੇ ਵੀ ਵੀਡੀਓ ਅਮਲੀਆਂ ਦੇ ਵੀਡੀਓ ਦਿਖਾ ਦਿਖਾ ਕੇ ਟੈਗ ਕਰੀ ਜਾਣੇ। ਇੱਦਾਂ ਦੇ ਵੀਡੀਓ ਜਿਹੜੇ ਹੋਰ ਵੀ ਜਿਹੜੇ ਪਈ ਸੰਗਤ ਵੱਲੋਂ ਆ ਰਹੇ ਵੀਡੀਓ, ਪੋਜ਼ੀਟਿਵ ਵੀਡੀਓ ਜਿਹੜੇ ਪਈ ਡਰੱਗਸ ਦੇ ਖਿਲਾਫ ਆ, ਉਹ ਸ਼ੇਅਰ ਕਰੋ। ਤੁਹਾਡਾ ਬਹੁਤ ਧੰਨਵਾਦ ਅਤੇ ਅਸੀਂ ਫਿਰ ਤੁਹਾਨੂੰ ਅਪਡੇਟ ਦੇਵਾਂਗੇ ਅਗਲੇ ਹਫਤੇ ਹੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਪਿਆਰਿਓ, ਨਸ਼ਾ ਕੋਈ ਵੀ ਹੋਵੇ, ਉਹ ਸਿਰਫ ਉਜਾੜਦਾ ਹੀ ਹੈ, ਕਦੇ ਵਸਾਉਂਦਾ ਨਹੀਂ। ਇੱਕ ਉਦਾਹਰਣ ਦੱਸ ਦਿਓ ਜਿੱਥੇ ਨਸ਼ਾ ਕਰਨ ਵਾਲਿਆਂ ਦਾ ਜਾਂ ਵੇਚਣ ਵਾਲਿਆਂ ਦਾ ਤੁਸੀਂ ਘਰ ਸੁਖੀ ਸਾਂਦੀ ਵਸਦਾ ਵੇਖਿਆ ਹੋਵੇ। ਇਸ ਲਈ ਸਾਨੂੰ ਚਾਹੀਦਾ ਹੈ ਕਿ ਅਸੀਂ ਜਿਸ ਵੀ ਧਰਮ ਦੇ ਹਾਂ, ਉਸ ਧਰਮ ਦੇ ਧਾਰਮਿਕ ਗ੍ਰੰਥਾਂ ਨਾਲ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਜੋੜ ਦਈਏ ਕਿ ਉਹਨਾਂ ਦੇ ਸਿਰਾਂ ਤੋਂ ਬਾਣੀ ਦੀ ਖੁਮਾਰੀ ਹੀ ਨਾ ਉਤਰੇ। ਜੇ ਬੱਚੇ ਗੁਰੂ ਦੇ ਲੜ ਲੱਗੇ ਹੋਣਗੇ, ਬਾਣੀ ਨਾਲ ਜੁੜੇ ਹੋਣਗੇ, ਤਾਂ ਇਹ ਕਦੇ ਵੀ ਨਹੀਂ ਹੋ ਸਕਦਾ ਕਿ ਸਾਡੇ ਬੱਚੇ ਕੁਰਾਹੇ ਪੈ ਜਾਣ। ਜੇ ਵਿਚਾਰ ਚੰਗੇ ਲੱਗੇ ਹੋਣ ਤਾਂ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਤੁਸੀਂ ਨੀਚੇ ਕਮੈਂਟਸ ਵਿੱਚ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।